ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਸਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ ਤੇ ਖੁਸ਼ ਰੱਖੇ। ਤੇ ਵੀਰੋ, ਆਪਾਂ ਆ ਗਏ ਹਾਂ ਜੀ ਇੱਕ ਵਧੀਆ ਜੀ ਵੀਡੀਓ ਲੈ ਕੇ। ਕਾਮੇਡੀ ਵੀਡੀਓ ਹੈ, ਰੀਲਾਂ ਹੈ, ਛੋਟੀਆਂ ਛੋਟੀਆਂ ਰੀਲਾਂ ਬਣਾਉਂਦਾ ਹੈ, ਲੇਕਿਨ ਬੱਚਾ ਹੈ, ਬਹੁਤ ਜ਼ਬਰਦਸਤ ਰੀਲਾਂ ਇਹਨਾਂ ਬਣਦੀਆਂ ਨੇ। ਤੇ ਅੱਜ ਆਪਾਂ ਜਿਹੜੀ ਇਹਦੀ ਵੀਡੀਓ ਦੇਖਣ ਜਾ ਰਹੇ ਹਾਂ ਨਾ, ਉਹਦੇ ਵਿੱਚ ਇਹਨੇ ਪੈਗਾਮ ਐਸਾ ਦਿੱਤਾ ਹੈ ਕਿ ਕਦੇ ਵੀ ਕਿਸੇ ਦੇ ਪੈਸਿਆਂ ਦੇ ਪਿੱਛੇ ਲੜਨਾ ਨਹੀਂ ਚਾਹੀਦਾ, ਕਿਉਂਕਿ ਕਿਸੇ ਦੀ ਚੀਜ਼ ਹੈ, ਲੜਨ ਦਾ ਕੋਈ ਫਾਇਦਾ ਨਹੀਂ।
ਬਿਲਕੁਲ।
ਤੇ ਆਪਾਂ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਫਿਰ ਜਿਹੜੇ ਦੇ ਵਿਚਾਰ ਸਾਂਝੇ ਨੇ ਉਹ ਬਾਅਦ ਵਿੱਚ ਕਰਦੇ ਹਾਂ। ਤੇ let get started.
Started.
ਚੀਰਨੇ ਆ।
ਹੂੰ
ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਬਹਿ ਜਾ।
ਵੀਰੇ, ਅੱਜ ਕਿਵੇਂ ਤੁਸੀਂ ਇੱਕਦਮ ਸਰਪ੍ਰਾਈਜ਼ ਦਿੱਤਾ?
ਉਹ ਕੁਝ ਨਹੀਂ, ਮੈਂ ਤਾਂ ਆਹ ਬੈਗ ਫੜਾਉਣ ਵਾਸਤੇ ਆਇਆ ਸੀ।
ਹੂੰ
ਚੱਲ ਬਹਿ ਜਾ ਵੀਰੇ ਤੂੰ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਉਹ ਨਹੀਂ ਨਹੀਂ ਭੈਣੇ, ਮੈਂ ਜਲਦੀ ਜਾਣਾ, ਮੈਨੂੰ ਘਰੇ ਕੰਮ ਆ।
ਇੱਥੇ ਖੜੀ ਗੱਲਾਂ ਮਾਰੀ ਜਾਈ, ਪਾਣੀ ਨਾ ਲੈ ਕੇ ਆਈ।
ਵੀਰੇ, ਤੂੰ ਦੋ ਮਿੰਟ ਰੁਕ ਜਾ, ਮੈਂ ਪਾਣੀ ਲੈ ਕੇ ਆਉਣੀ ਆ। ਲਓ ਵੀਰੇ, ਪਾਣੀ ਪੀ ਲਓ।
ਆਹ ਲੈ ਭੈਣੇ ਤੇਰਾ ਬੈਗ। ਚੰਗਾ ਮਾਸੀ, ਮੈਂ ਚੱਲਦਾ।
ਚੰਗਾ ਪੁੱਤ।
ਚੰਗਾ ਭੈਣੇ।
ਨੀ ਕੁੜੀਏ, ਇਹ ਕਿਹੜੇ ਗਲਾਸ 'ਚ ਪਾਣੀ ਲੈ ਕੇ ਆਈ ਐ?
ਮੰਮੀ, ਜਿਹੜੇ ਗਲਾਸ 'ਚ ਆਪਾਂ ਪਾਣੀ ਪੀਂਦੇ ਆ, ਉਹੀ ਗਲਾਸ 'ਚ ਲੈ ਕੇ ਆਈ ਆ।
ਤੈਨੂੰ ਇੰਨਾ ਟਾਈਮ ਹੋ ਗਿਆ ਵਿਆਹ ਕੇ ਆਈ ਨੂੰ, ਤੈਨੂੰ ਅਜੇ ਤੱਕ ਇਹ ਪਤਾ ਨਹੀਂ ਲੱਗਾ ਵੀ ਰਿਸ਼ਤੇਦਾਰਾਂ ਨੂੰ ਕੱਚ ਦੇ ਗਲਾਸ 'ਚ ਪਾਣੀ ਦੇਈਦਾ।
ਤੇ ਫਿਰ ਕੀ ਹੋਇਆ, ਵੀਰੇ ਹੀ ਆਇਆ ਸੀ, ਉਹ ਕਿਹੜਾ ਬਗਾਨਾ?
ਹੂੰ
ਤੇ ਮੇਰਾ ਤਾਂ ਜਲੂਸ ਕੱਢ ਕੇ ਰੱਖਤਾ ਨਾ, ਕੀ ਕਹੂਗਾ ਜਾ ਕੇ ਵੀ ਭੈਣ ਦੇ ਘਰ ਤਾਂ ਚੱਜ ਦਾ ਗਲਾਸ ਵੀ ਹੈ ਨਹੀਂ।
ਉਹ ਮੰਮੀ, ਕੁਛ ਨਹੀਂ ਕਹਿੰਦਾ, ਉਹ ਜਿਹੜੇ ਕੱਚ ਦੇ ਗਲਾਸ ਸੀ ਉਹ ਸਾਰੇ ਟੁੱਟ ਗਏ।
ਜਿਹੜਾ ਸੈੱਟ ਤੇਰੀ ਮੰਮੀ ਤੈਨੂੰ ਦੀਵਾਲੀ ਤੇ ਦੇ ਕੇ ਗਈ ਸੀ, ਉਹ ਕੱਢ ਲੈਂਦੀ, ਉਹ ਤਾਂ ਤੂੰ ਸੰਭਾਲ ਸੰਭਾਲ ਕੇ ਰੱਖਦੀ ਆ।
ਜਿਹੜਾ ਸੈੱਟ ਮੇਰੀ ਮੰਮੀ ਮੈਨੂੰ ਦੇ ਕੇ ਗਈ ਸੀ ਨਾ ਦੀਵਾਲੀ ਤੇ, ਉਹ ਤਾਂ ਤੁਸੀਂ ਮਿੰਟੋ ਮਿੰਟ ਹੀ ਕੱਢ ਕੇ ਰਸੋਈ 'ਚ ਰੱਖ ਲਿਆ ਸੀ।
ਲਾ ਦੇ ਮੇਰੇ ਤੇ ਇਲਜ਼ਾਮ, ਮੈਂ ਤਾਂ ਤੈਨੂੰ ਅੱਜ ਤੱਕ ਕੋਈ ਭਾਂਡਾ ਕੱਢਣ ਨੂੰ ਨਹੀਂ ਕਿਹਾ।
ਮੰਮੀ।
ਕੀ ਮੰਮੀ? ਇਹ ਸਾਰੇ ਭਾਂਡੇ ਮੇਰੇ ਹੀ ਬਣਾਏ ਹੋਏ ਆ।
ਮੰਮੀ, ਯਾਦ ਕਰੋ, ਮੇਰੇ ਵਿਆਹ ਤੋਂ ਬਾਅਦ ਜਿੰਨੇ ਵੀ ਗਿਫਟ ਆਏ ਨਾ, ਤੁਸੀਂ ਨਾਲ ਦੀ ਨਾਲ ਹੀ ਕਹਿ ਦਿੰਦੇ ਸੀ ਵੀ ਇਹਨੂੰ ਖੋਲ ਲਾ।
ਉਹ ਕੀ ਹੋ ਗਿਆ, ਕਾਹਤੋਂ ਲੜੀ ਜਾਂਦੇ ਤੁਸੀਂ?
ਡੈਡੀ, ਇਹ ਮੰਮੀ ਨੂੰ ਦੇਖ ਲਓ, ਪਹਿਲਾਂ ਤਾਂ ਇੱਕ ਇੱਕ ਕਰਕੇ ਮੇਰੇ ਸਾਰੇ ਭਾਂਡੇ ਲਵਾਤੇ, ਹੁਣ ਮੈਨੂੰ ਕਹੀ ਜਾਂਦੇ ਵੀ ਮੈਂ ਤਾਂ ਤੈਨੂੰ ਭਾਂਡੇ ਕੱਢਣ ਨੂੰ ਕਿਹਾ ਹੀ ਨਹੀਂ ਸੀ।
ਉਹ ਮੇਰੀ ਤਾਂ ਰਸੋਈ ਪਹਿਲਾਂ ਹੀ ਭਰੀ ਪਈ ਆ, ਇਹਦੇ ਚਾਰ ਭਾਂਡਿਆਂ ਨਾਲ ਕੀ ਭਰ ਜੂ?
ਜੇ ਤੁਹਾਡੀ ਰਸੋਈ ਭਰੀ ਪਈ ਆ ਤੇ ਫਿਰ ਮੇਰੇ ਭਾਂਡੇ ਕਿਉਂ ਕਢਵਾਏ?
ਜੇ ਆਪਦੇ ਭਰਾ ਨੂੰ ਚੱਜ ਦੇ ਗਲਾਸ 'ਚ ਪਾਣੀ ਦੇ ਦਿੰਦੀ ਤੇ ਕੀ ਹੋ ਜਾਂਦਾ? ਹੁਣ ਐਵੇਂ ਲੜੀ ਜਾਂਦੀ ਮੇਰੇ ਨਾਲ।
ਮੈਂ ਲੜਦੀ ਆ? ਤੁਸੀਂ ਲੜਦੇ ਆ ਮੇਰੇ ਨਾਲ ਭਾਂਡਿਆਂ ਪਿੱਛੇ।
ਤੂੰ ਲੜਦੀ ਆ।
ਤੁਸੀਂ ਲੜਦੇ ਮੇਰੇ ਨਾਲ।
ਤੂੰ ਲੜਦੀ ਆ।
ਉਹ ਰੱਬ ਦਾ ਵਾਸਤਾ ਚੁੱਪ ਕਰ ਜੋ, ਹੱਥ ਜੋੜਦਾ। ਉਹ ਕੋਈ ਜਾਇਦਾਦ ਪਿੱਛੇ ਲੜਦਾ, ਕੋਈ ਸੋਨੇ ਪਿੱਛੇ ਲੜਦਾ, ਉਹ ਤੁਸੀਂ ਭਾਂਡਿਆਂ ਪਿੱਛੇ ਲੜੀ ਜਾਂਦੀਆਂ। ਹੱਦ ਹੋ ਗਈ ਤੁਹਾਡੀ। ਉਹ ਕਿੰਨੇ ਦੇ ਭਾਂਡੇ ਹੋਣਗੇ ਤੁਹਾਡੇ? ਹਜ਼ਾਰ ਦੇ ਹੋਣਗੇ, ਦੋ ਹਜ਼ਾਰ ਦੇ ਹੋਣਗੇ, ਬਸ ਤੁਹਾਨੂੰ ਬਹਾਨਾ ਚਾਹੀਦਾ ਲੜਨ ਦਾ।
ਹੂੰ
ਨਾ ਮੇਰੀ ਗੱਲ ਸੁਣੋ, ਜੇ ਉਹਨੇ ਪੁਰਾਣੇ ਗਲਾਸ 'ਚ ਪਾਣੀ ਦੇ ਦਿੱਤਾ ਤੇ ਫਿਰ ਕੀ ਹੋ ਗਿਆ? ਪਾਣੀ ਨੇ ਕੋਈ ਇਤਰਾਜ਼ ਕਰ ਲਿਆ ਕਿ ਪਾਣੀ ਨੇ ਤੁਹਾਨੂੰ ਕਹਿਤਾ ਵੀ ਮੈਨੂੰ ਪੁਰਾਣੇ ਗਲਾਸ 'ਚ ਕਿਉਂ ਪਾਇਆ? ਨਾ ਕੁੜੀਏ, ਜੇ ਤੂੰ ਪੇਟੀ 'ਚ ਭਾਂਡੇ ਬਾਹਰ ਕੱਢ ਲੇਂਗੀ ਤੇ ਫਿਰ ਕੀ ਹੋ ਜੂ? ਮਾਂ ਪਿਓ ਨੇ ਭਾਂਡੇ ਤੈਨੂੰ ਵਰਤਣ ਵਾਸਤੇ ਦਿੱਤੇ ਆ, ਪੇਟੀ 'ਚ ਸਾਂਭਣ ਵਾਸਤੇ ਨਹੀਂ ਦਿੱਤੇ। ਉਹਨਾਂ ਨੂੰ ਬਾਹਰ ਕੱਢ ਲਿਆ ਕਰ, ਐਵੇਂ ਭਾਂਡਿਆਂ ਪਿੱਛੇ ਲੜੀ ਜਾਂਦੀਆਂ ਵਾ।
ਹੂੰ
ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਮੈਂ ਆਪੇ ਦੇ ਦੂੰਗਾ, ਤੁਸੀਂ ਦੋਨੇ ਜਣੀਆਂ ਹਜ਼ਾਰ ਹਜ਼ਾਰ ਦੇ ਭਾਂਡੇ ਲਿਆਇਓ, ਪਰ ਲੜੋ ਨਾ ਭਾਂਡਿਆਂ ਪਿੱਛੇ। ਸੁਣ ਗਿਆ? ਹੱਥ ਜੋੜੇ, ਮੈਂ ਚੱਲਿਆ ਵਾਂ, ਹੁਣ ਨਾ ਲੜੀ ਜਾਇਓ ਭਾਂਡਿਆਂ ਪਿੱਛੇ।
ਹੁਣ ਕੋਈ ਨਵਾਂ ਬਹਾਨਾ ਹੈਗਾ?
ਜਾਣੀ ਕਿ ਲੜਨ ਵਾਸਤੇ ਮੈਂ ਹੀ ਬਹਾਨੇ ਲੱਭਦੀ ਆ।
ਹੂੰ।
ਉੱਠੋ ਉੱਠੋ ਇੱਥੋਂ, ਮੈਂ ਇਹ ਮੰਜਾ ਧੋਣਾ।
ਮੇਰੇ ਮੰਜੇ ਨੂੰ ਧੋ ਧੋ ਕੇ ਜੰਗਾਲ ਲਾ ਦੀ, ਆਪ ਦਾ ਨਾ ਅੰਦਰੋਂ ਕੱਢੀ। ਮੇਰੇ ਘਰ ਵਾਲੇ ਨੇ ਤੈਨੂੰ ਹੁਣੇ ਹੀ ਸਮਝਾਇਆ ਸੀ, ਚੀਜ਼ਾਂ ਵਰਤਣ ਨੂੰ ਹੁੰਦੀਆਂ, ਸੰਭਾਲਣ ਨੂੰ ਨਹੀਂ।
ਚੱਲ ਆ ਜਾਓ ਮੰਮੀ, ਅੱਜ ਆਪਾਂ ਪਹਿਲਾਂ ਤੁਹਾਡੀ ਪੇਟੀ ਖੋਲਦੇ ਆ।
ਹਾਂ।
ਚੱਲ ਨਹੀਂ ਭਾਈ, ਤੂੰ ਇਹਨੂੰ ਹੀ ਧੋ ਲਾ, ਮੈਂ ਉੱਠ ਖੜਦੀ ਹਾਂ।
ਹਾਂ।
ਵੱਡੀ ਆਈ ਸੀ ਮੇਰੀ ਪੇਟੀ ਖੁਲਾਉਣ ਵਾਲੀ, ਆਏ ਨਹੀਂ ਮੈਂ ਆਪਦਾ ਸਮਾਨ ਕੱਢਦੀ।
ਹਮ,
ਹੂੰ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਵੀਡੀਓ ਬਣਾਈ ਸੀ ਅਸੀਂ ਨੂੰਹ ਸੱਸ ਦੀ ਲੜਾਈ ਦੇ ਉੱਪਰ ਤੇ ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। ਇਹ ਵੀਡੀਓ ਦੇ ਵਿੱਚ ਹਾਸਾ ਵੀ ਸੀਗਾ ਤੇ ਬਹੁਤ ਵਧੀਆ ਮੈਸੇਜ ਵੀ ਸੀਗਾ, ਜਿਹੜਾ ਪਰਿਵਾਰ ਦੇ ਵਿੱਚ ਆਮ ਇਹ ਗੱਲਾਂ ਹੁੰਦੀਆਂ ਵਾ, ਭਾਂਡਿਆਂ ਪਿੱਛੇ ਲੜੀ ਜਾਂਦੀਆਂ ਨੇ ਬੁੜੀਆਂ, ਹਨਾ।
ਹਾਂਜੀ।
ਸੋ ਉਹਨਾਂ ਵਾਸਤੇ ਮੈਸੇਜ ਆ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਸੀਂ ਸਾਡੀ ਇਹ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ, ਵੱਡੇ ਵੱਡੇ ਕਮੈਂਟ, ਤੇ ਸਾਨੂੰ ਪੜ੍ਹ।
ਹੂੰ।
ਵਧੀਆ ਯਾਰ, ਅੱਛਾ ਵਾਕਈ ਇੱਕ ਸਬਕ ਦੇ ਵਿੱਚ ਵੀਡੀਓ ਤੇ ਹੈਗਾ ਹੀ ਹੈਗਾ, ਕਾਮੇਡੀ ਆਪਣੀ ਜਗ੍ਹਾ ਹੈ, ਲੇਕਿਨ ਜਿਹੜਾ ਵਿੱਚ ਸਬਕ ਹੈ ਉਹ, ਕਿਉਂਕਿ ਮਾਮੂਲੀ ਮਾਮੂਲੀ ਨੋਕ ਟੋਕ, ਲੜਾਈ ਝਗੜੇ ਜਿਹੜੇ ਨੇ ਨਾ, ਇਹ ਤਕਰੀਬਨ ਹਰ ਘਰ ਦੇ ਵਿੱਚ ਹੁੰਦੇ ਨੇ, ਛੋਟੇ ਛੋਟੇ, ਕਦੀ
ਇਹ ਚੱਲਦੇ ਹੀ ਰਹਿੰਦੇ ਨੇ।
ਇਹ ਸੱਸ ਨੂੰਹ ਦੀਆਂ ਜਿਹੜੀਆਂ ਨੇ ਨਾ, ਇਹ ਛੋਟੀਆਂ ਛੋਟੀਆਂ ਗੱਲਾਂ ਬਾਤਾਂ ਘਰਾਂ 'ਚ ਛੋਟੀ ਛੋਟੀ ਗੱਲ ਤੋਂ ਹੁੰਦੀ ਰਹਿੰਦੀ ਹੈ।
ਭਾਂਡਿਆਂ ਪਿੱਛੇ। ਹਾਂਜੀ। ਹਾਂਜੀ ਜੀ, ਇਹ ਉਹਨੂੰ।
ਲੇਕਿਨ ਇੱਕ ਚੀਜ਼ ਹੈ, ਇਹਨੂੰ ਲੈ ਕੇ ਕਦੀ ਵੀ ਹਸਬੈਂਡ ਨੂੰ ਜਿਹੜਾ ਹੈ, ਠੀਕ ਹੈ, ਕੋਈ ਵੀ ਰਿਐਕਟ ਨਹੀਂ ਕਰਨਾ ਚਾਹੀਦਾ।
ਹਾਂਜੀ ਬਿਲਕੁਲ।
ਇਹੋ ਜਿਹੀ ਗੱਲ ਕਰਨੀ ਚਾਹੀਦੀ ਹੈ ਜਿਹੜੀ ਦੋਨਾਂ ਘਰਾਂ ਦੀ ਰੱਖ ਕੇ ਕਰ ਲਵੇ, ਨਾ ਹੀ ਆਪਣੀ ਮਾਂ ਨੂੰ ਨਾਰਾਜ਼ ਕਰੇ ਤੇ ਨਾ ਹੀ ਆਪਣੀ ਬੇਗਮ ਨੂੰ ਨਾਰਾਜ਼ ਕਰੇ।
ਹਾਂਜੀ। ਤੇ ਨਾ ਹੀ ਬੁੱਢੀ ਨੂੰ। ਤੇ ਉਦੋਂ ਵਾਹਵਾ ਕਾਮੇਡੀ ਲੱਗਿਆ, ਨੂੰਹ ਨੇ ਜਦੋਂ ਆਖਿਆ, ਚਲੋ ਫਿਰ ਖੋਲਣੀ ਹੈ ਪੇਟੀ ਤੇ ਪਹਿਲੇ ਤੁਹਾਡੀ ਖੋਲ ਲੈਂਦੇ ਆ ਨਾ।
ਹਾਂ, ਪਹਿਲੇ ਤੁਸੀਂ ਤੇ ਵੇਖੋ ਕੀ ਕੀ ਸਾਂਭ ਕੇ ਰੱਖਿਆ ਹੋਇਆ, ਫਿਰ ਅਸੀਂ ਵੀ ਕਰ ਲੈਂਦੇ ਹਾਂ।
ਪਹਿਲੇ ਤਾਂ- ਹਾਂ, ਤੇ ਫਿਰ ਤੇ ਅੱਛਾ, ਜਿਹੜੇ ਬੰਦੇ ਹੁੰਦੇ ਨੇ ਨਾ, ਉਹਨਾਂ ਦੀ ਨੇਚਰ ਹੋਰ ਹੁੰਦੀ ਹੈ। ਉਹ ਜਿੱਦਾਂ ਕਿ ਸਹੁਰਾ ਉਹਦਾ ਆਇਆ, ਉਹਨੇ ਆ ਕੇ ਕੀ ਆਖਿਆ, ਮੇਰੇ ਕੋਲੋਂ ਲੈ ਲਓ ਤੁਸੀਂ ਹਜ਼ਾਰ ਹਜ਼ਾਰ ਰੁਪਈਆ, ਲੇਕਿਨ ਇਹ ਕੜਾ- ਘਰ ਦੇ ਵਿੱਚ ਜਿਹੜੀ ਤੁਸੀਂ ਕਲੇਸ਼ ਪਾਈ ਹੈ, ਲੜਾਈ ਪਾਈ ਹੋਈ ਹੈ ਨਾ, ਇਹਨੂੰ ਤੁਸੀਂ ਖਤਮ ਕਰ ਦਿਓ, ਠੀਕ ਹੈ।
ਮ- ਮਤਲਬ ਬੰਦਾ ਇਹ ਚਾਹੁੰਦਾ ਨਾ ਕਿ ਯਾਰ ਚੱਲ ਕਿਸੇ ਨਾ ਕਿਸੇ ਬਹਾਨੇ ਜਿਹੜਾ ਨਾ ਘਰ ਦੇ ਵਿੱਚ ਸਕੂਨ ਸ਼ਾਂਤੀ ਤੇ ਹੋਏ।
ਹਾਂਜੀ।
ਕਲੇਸ਼ ਜਿਹੜਾ ਨਾ ਉਹ ਹਮੇਸ਼ਾ ਘਰ ਦਾ ਸਕੂਨ ਬਰਬਾਦ ਕਰ ਦਿੰਦਾ।
ਹਾਂਜੀ ਜੀ, ਬਿਲਕੁਲ ਇਦਾਂ ਹੀ ਹੁੰਦਾ।
ਬਰਬਾਦ ਕਰ ਦਿੰਦਾ। ਫਿਰ ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਨੇ ਨਾ, ਇਹ ਘਰਾਂ 'ਚ ਵੱਡੀਆਂ ਗੱਲਾਂ 'ਚ ਲੈ ਲੈਂਦੀਆਂ।
ਤੇ
ਹਾਂਜੀ।
ਇਹ ਦਿਲਾਂ 'ਚ ਜਿਹੜੇ ਨੇ ਬੰਦੇ ਦੇ ਲਈ ਮੁਹੱਬਤ ਪੈਦਾ ਖਤਮ ਕਰ ਦਿੰਦੀਆਂ ਨੇ, ਠੀਕ
ਬਿਲਕੁਲ ਐਵੇਂ ਹੀ। ਨਫ਼ਰਤ
ਹਾਂਜੀ, ਠੰਡ ਪੈ
ਹੈ,
ਪੈਦਾ ਕਰਦੀ।
ਜਾਂਦੀ।
ਨਫ਼ਰਤ ਪੈਦਾ ਕਰ ਦਿੰਦੀਆਂ। ਫਿਰ ਛੋਟੀਆਂ ਗੱਲਾਂ ਹੀ ਵੱਡੀਆਂ ਗੱਲਾਂ ਦੇ ਅੱਗੇ ਆ ਜਾਂਦੀਆਂ ਨੇ।
ਹਾਂਜੀ ਜੀ, ਬਿਲਕੁਲ।
ਤੇ ਜਦੋਂ ਤੁਸੀਂ ਘਰ 'ਚ ਹੀ ਇੱਕ ਦੂਜੇ ਤੋਂ ਮੂੰਹ ਫੁਲਾਈ ਬੈਠੋਗੇ ਤੇ ਉਸ ਘਰ 'ਚ ਕੀ ਬਰਕਤ ਆਣੀ ਤੇ ਕੀ ਉੱਥੇ ਦੇ ਮਾਮਲਾਤ ਬਿਹਤਰ ਹੋਣੇ।
ਤੇ ਲੇਕਿਨ ਇਹ ਹੈ ਕਿ ਦੇਖੋ, ਇੱਕ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇਹਨਾਂ ਨੇ ਕੰਟੈਕਟ ਬਣਾਇਆ, ਮਤਲਬ ਕਿ ਬੱਚੇ ਛੋਟੇ ਨੇ ਆ, ਬੇਸ਼ੱਕ ਵੱਡੇ ਨੇ, ਲੇਕਿਨ ਛੋਟੇ ਬੱਚਿਆਂ 'ਚ ਐਕਟਿੰਗ ਦਾ ਜਜ਼ਬਾ ਵੇਖੋ ਕਿ ਕੁੜੀ ਨੇ ਇੰਨੀ ਜ਼ਬਰਦਸਤ ਐਕਟਿੰਗ ਕੀਤੀ ਹੈ। ਉਹਦੇ ਫੇਸ ਦੇ ਉੱਤੇ ਹੋ ਜਾਂਦਾ ਨਾ ਕਿ ਬੰਦਾ ਐਕਟਿੰਗ ਕਰ ਰਿਹਾ, ਥੋੜੀ ਜਿਹੀ ਸਮਾਈਲ ਆ ਜੇ ਜਾਂ ਕੁਛ ਹੋ ਜੇ, ਉਹਦੇ ਕਿਤੇ ਭੋਰਾ ਕੁੜੀ ਦੇ ਮੂੰਹ ਦੇ ਉੱਤੇ ਸਮਾਈਲ ਨਹੀਂ ਆਈ ਹੈ
ਹਾਂ,
ਨਹੀਂ ਨਹੀਂ,
ਤੇ
ਮਤਲਬ ਕਿ
ਐਕਟਿੰਗ
ਪਰਫੈਕਟ ਐਕਟਿੰਗ।
ਐਕਟਿੰਗ ਤੇ
ਐਕਟਿੰਗ ਤੇ ਬਹੁਤ ਵਧੀਆ ਕੀਤੀ
ਹਾਂਜੀ,
ਹਾਂ ਬਹੁਤ ਅੱਛੀ ਕੀਤੀ ਹੈ
ਉਹਨਾਂ ਨੇ।
ਬਹੁਤ ਪਰਫੈਕਟ।
ਉਹਨਾਂ ਨੇ। ਮਤਲਬ ਕਿ ਉਹਨਾਂ ਨੇ ਇੱਕ ਸਬਕ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜ- ਕੋਈ ਵੀ ਆਵੇ, ਭਾਵੇਂ ਨੂੰਹ ਦਾ ਆਵੇ ਜਾਂ ਮਤਲਬ ਕਿ ਸੱਸ ਦਾ ਆਵੇ, ਮਹਿਮਾਨ ਮਹਿਮਾਨ ਹੀ ਹੁੰਦਾ ਹੈ।
ਹਾਂਜੀ।
ਉਹਨੂੰ ਜਿਹੜਾ ਨਾ ਭਗਵਾਨ ਦਾ ਰੂਪ।
ਲੇਕਿਨ ਭੈਣ ਨੂੰ ਇਹ ਹੁੰਦਾ ਹੈ ਨਾ ਕਿ ਮੇਰਾ ਭਰਾ ਹੈ, ਮੇਰੇ ਪੇਕਿਓ ਕੋਈ ਵੀ ਆਇਆ, ਮੈਂ ਜਿੱਦਾਂ ਦਾ ਵੀ ਦੇ ਦਾਂਗੀ ਨਾ, ਮੈਨੂੰ ਪਤਾ ਕਿ ਉਹਨੇ ਕੋਈ ਗਿਲਾ ਨਹੀਂ ਕਰਨਾ।
ਹਾਂ।
ਤੇ ਇਦਾਂ ਹੀ ਹੁੰਦਾ ਹੈ, ਪੇਕਿਓ ਤੁਹਾਡੇ ਕੋਈ ਵੀ ਆ ਜਾਏ ਨਾ, ਤੁਸੀਂ ਉਹਨੂੰ ਚੰਗਾ ਦੋ, ਮਾੜਾ ਦੋ, ਉਸ ਚੀਜ਼ ਦਾ ਕਦੀ ਗਿਲਾ ਨਹੀਂ ਬਣ ਸਕਦਾ।
ਤੇ ਵੀ ਭੈਣ ਨੇ ਗੱਲ ਅੱਛੀ ਕੀਤੀ, ਲੇਕਿਨ ਸੱਸ ਨੇ ਵੀ ਚੰਗਾ ਸਬਕ ਦਿੱਤਾ ਕਿ ਭਾਵੇਂ ਤੇਰਾ ਭਰਾ ਹੈ, ਜੋ ਵੀ ਹੈ, ਕੱਚ ਦਾ ਗਲਾਸ ਦੇ, ਕੋਈ ਚੰਗਾ ਲੱਗਦਾ ਹੈ ਭਾਂਡਾ।
ਮਤਲਬ ਕਿ ਉਹਨੂੰ ਇਹ ਫੀਲ ਕਰਾਇਆ ਕਿ ਬ- ਬੇਸ਼ੱਕ ਤੇਰੇ ਉਧਰੋਂ ਆਇਆ ਹੈ, ਲੇਕਿਨ ਉਹ ਮੇਰੇ ਘਰ ਆਇਆ ਕਿ ਉਹਨੂੰ ਇਹ ਪਤਾ ਲੱਗੇ ਕਿ ਇਹਦੇ ਘਰ ਅੱਛੀ ਚੀਜ਼ਾਂ ਪਈਆਂ ਨੇ।
ਲੇਕਿਨ ਹਾਂਜੀ। ਅੱਛੀਆਂ, ਹਾਂਜੀ।
ਅੱਛਾ, ਮਤਲਬ ਕਿ ਉਹਨਾਂ ਦਾ ਜੋ ਹੈ ਨਾ, ਉਹ ਇੱਕ ਔਰਤਾਂ ਦਾ ਹੁੰਦਾ ਕਿ ਯਾਰ ਹੁਣ ਮੈਂ ਅਗਰ ਸਟੀਲ ਦੇ ਗਲਾਸ 'ਚ ਲਿਆ ਕੇ ਪਾਣੀ ਦੇਣ ਡਈ ਹੈ ਤੇ ਉਹਨੂੰ ਕੀ ਲੱਗੇਗਾ।
ਉਹ ਓਏ ਨੂੰਹ ਨੇ ਇਸ ਕਰਕੇ ਨਹੀਂ ਕੱਢੇ ਕਿ ਜੇ ਮੈਂ ਕੱਢ ਲਏ ਤੇ ਸੱਸ ਮੇਰੀ ਇਹੀ ਨਾ ਕਹਿ ਦੇਣ ਹੁਣ ਪੱਕੇ ਪੱਕੇ ਲੱਗੇ ਰਹਿਣ ਦੇ।
ਤੇ ਮੇਰੇ
ਹਾਂ,
ਹਾਂ, ਲੱਗੇ ਰਹਿਣ ਦੇ ਤਾਂ ਕਰਕੇ।
ਠੀਕ ਏ। ਤੇ ਉਹ ਇਹ ਬੇਸਿਕਲੀ ਨਾ ਮਾਈਆਂ ਦੀ ਇੱਕ ਥਿਊਰੀ ਹੁੰਦੀ ਹੈ, ਬੀਬੀਆਂ ਦੀ ਤੇ ਬੁੱਢੀਆਂ ਦੀ, ਮਾਈਆਂ ਦੀ ਇਹ ਥਿਊਰੀ ਹੁੰਦੀ ਹੈ ਕਿ ਆਪਣਾ ਜਿਹੜਾ ਭਾਂਡਾ ਇਹਨਾਂ ਨੂੰ ਸਾਂਭ ਸਾਂਭ ਰੱਖਣਾ।
ਹਾਂਜੀ।
ਸਾਂਭ ਸਾਂਭ ਕੇ ਰੱਖਣਾ।
ਅੱਛਾ, ਇਹ ਬੇਸਿਕਲੀ ਵਾਕਈ ਇਦਾਂ ਹੁੰਦਾ ਹੈ ਕਿ ਕੋਈ ਬਰਤਨ ਹੋਏ ਨਾ, ਫਿਰ ਜਲਦੀ ਕਿਤੇ ਇਹ ਹੁੰਦਾ ਕਿ ਚੱਲ ਬੱਚੇ ਨੇ ਛੋਟੇ ਛੋਟੇ ਤੋੜ ਦੇਣਗੇ, ਐਵੇਂ ਕਰ ਦੇਣਗੇ, ਲੇਕਿਨ ਇਹ ਜਿਹੜੀਆਂ
ਉਹ ਵੇਖੋ ਨਾ, ਆ ਗਈ ਉਹੀ ਗੱਲ ਆ ਗਈ ਨਾ ਕਿ ਸਾਂਭ ਸਾਂਭ ਰੱਖਣੇ ਤੇ ਟੁੱਟ ਵੀ ਜਾਣਗੇ ਤੇ ਦੁਬਾਰਾ ਆ ਜਾਣਗੇ, ਇਹਦੇ 'ਚ ਕਿਹੜੀ ਗੱਲ ਹੈ?
ਹਾਂ, ਦੁਬਾਰਾ ਆ ਜਾਣਗੇ,
ਹੁਣ
ਫਿਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਟੁੱਟਣ ਦੇ ਨਾਲ ਜਿਹੜਾ ਨਵੇਂ ਆਣਗੇ ਨਾ, ਉਹ ਕੋਈ ਜਦੀਦ ਮਾਡਲ ਹੀ ਆਏਗਾ।
ਕੋਈ ਨਵੀਂ ਚੀਜ਼
ਤੁਸੀਂ
ਹਾਂਜੀ, ਇਹ ਤਾਂ
ਆਏਗੀ।
ਇਹ ਅਕਸਰ ਘਰਾਂ 'ਚ ਵੇਖਿਆ ਹੋਣਾ ਕਿ ਜਿਹੜੇ ਉਹਨਾਂ ਦੇ ਆਪਣਾ ਸ਼ੋਕੇਸ ਦੇ ਵਿੱਚ ਬਰਤਨ ਲੱਗੇ ਹੁੰਦੇ ਨੇ ਨਾ, ਉਹ ਡਿਜ਼ਾਈਨ ਜਿਹੜੇ ਆਣੇ ਹੀ ਖਤਮ ਹੋ ਗਏ ਹੋਏ ਨੇ,
ਟ੍ਰੈਡੀਸ਼ਨਲ ਡਿਜ਼ਾਈਨ ਨਹੀਂ ਨਾ
ਬਿਲਕੁਲ ਐਵੇਂ।
ਲੇਕਿਨ ਉਹਨਾਂ ਨੇ ਉਹਨਾਂ ਨੇ ਵਿੱਚ ਸਜਾ ਕੇ ਰੱਖੇ ਹੋਏ ਨੇ।
ਹੁੰਦੇ।
ਠੀਕ ਹੈ, ਤੇ ਉਹਨਾਂ ਨੂੰ ਤੁਸੀਂ ਲਾਓ, ਮੂਹਰੇ ਲਾਓ, ਇਸਤੇਮਾਲ 'ਚ ਲੈ ਕੇ ਆਓ।
ਹਾਂ।
ਕੱਲ੍ਹ ਨੂੰ ਤੁਸੀਂ ਉਹਦਾ ਕੋਈ ਨਵਾਂ ਮਾਡਲ ਲਿਆ ਸਕੋ, ਤੁਹਾਨੂੰ ਪਤਾ ਹੋਏ ਕਿ ਨਵੀਂ ਚੀਜ਼ ਫੇਰ ਆ ਗਈ ਹੋਈ ਹੈ।
ਹਾਂਜੀ, ਇਹ ਤੇ ਹੈ ਵੈਸੇ ਕਿਉਂਕਿ ਐਸਾ ਤਾਂ
ਅੱਛਾ, ਇੱਕ ਚੀਜ਼ ਹੈ ਕਿ ਜਿੰਨੇ ਮਰਜ਼ੀ ਇਹਨਾਂ ਨੂੰ ਚੀਜ਼ਾਂ ਲਾ ਦੋ ਨਾ, ਇਹਨਾਂ ਨੇ ਇਸਤੇਮਾਲ ਉਹੀ ਪੁਰਾਣੀਆਂ ਹੀ ਕਰਨੀਆਂ ਹੁੰਦੀਆਂ। ਜੋ
ਇਹ
ਲੇਕਿਨ
ਮਰਜ਼ੀ ਹੋ ਜਾਵੇ ਨਾ, ਔਰਤਾਂ ਦੀ ਇੱਕ ਨੇਚਰ ਹੁੰਦੀ ਹੈ ਕਿ ਉਹਨਾਂ ਨੇ ਨਵੀਂ ਚੀਜ਼ ਛੇਤੀ ਕਿਤੇ ਕੱਢਣੀ ਨਹੀਂ ਹੈਗੀ, ਭਾਵੇਂ ਪਈ ਪਈ ਖਰਾਬ ਹੋ
ਉਹ ਫਿਰ ਇਹ
ਤੇ ਜੇ
ਜਾਵੇ।
ਇਹ ਹੁੰਦਾ ਹੈ ਨਾ ਕਿ ਮਾਪਿਆਂ ਨੇ ਚੀਜ਼ਾਂ ਦਿੱਤੀਆਂ ਹੁੰਦੀਆਂ ਨੇ, ਉਹਨਾਂ ਨੂੰ ਫਿਰ ਸਾਂਭ ਸਾਂਭ ਕੇ ਰੱਖਣ ਨੂੰ ਤੇ ਦਿਲ ਕਰਦਾ ਹੈ ਨਾ।
ਅੱਛਾ, ਤੇ ਜੇ ਨਵੀਂ ਲਾ ਲਈਏ, ਜੇ ਕਿਸੇ ਦੇ ਨਸੀਬ ਮਾੜੇ, ਕਿਸੇ ਦੇ ਹੱਥੋਂ ਟੁੱਟ ਗਈ ਏ, ਤੇ
ਬਸ ਜੀ।
ਹਾਂ,
ਉਸ ਘਰ ਦਾ ਦੋ ਚਾਰ ਦਿਨ ਮਾਹੌਲ ਹੀ ਨਹੀਂ ਠੀਕ ਹੋਣਾ।
ਬਿਲਕੁਲ ਐਵੇਂ।
ਬਸ ਜੀ, ਫਿਰ ਤੇ ਗਈ।
ਉਹਨਾਂ ਨੇ ਕਹਿਣਾ ਪਤਾ ਨਹੀਂ ਮੈਨੂੰ ਇਹ ਮੇਰੀ ਮਾਂ ਨੇ ਦਿੱਤਾ ਸੀ, ਪਤਾ ਨਹੀਂ ਕਿੰਨੇ ਚਾਵਾਂ ਨਾਲ ਦਿੱਤਾ ਸੀ, ਤੁਸੀਂ ਤੋੜਤਾ।
ਹਾਂਜੀ, ਉਹ ਭਾਵੇਂ ਟੁੱਟਾ ਗਲਤੀ ਨਾਲ ਹੋਏ, ਉਹ ਲੜਾਈ ਐਸੀ ਚੀਜ਼ ਦੀ ਬਣ ਜਾਣੀ ਹੈ ਕਿ ਇਹਨੇ ਮੇਰਾ ਸੀ ਨਾ, ਤਾਂ ਕਰਕੇ ਜਾਣ ਬੁੱਝ ਕੇ ਤੋੜ ਦਿੱਤਾ।
ਬਾਕੀ ਵੀਡੀਓ ਫਨੀ ਵੀ ਸੀ ਤੇ ਮੈਸੇਜ ਵੀ ਸੀ, ਅੱਛਾ
ਹਾਂਜੀ, ਤੇ ਸਬਕ ਵੀ ਸੀ, ਹਾਂਜੀ।
ਮੈਸੇਜ ਵੀ ਸੀ।
ਮੈਸੇਜ ਵੀ ਸੀ।
ਅੱਛੀ ਸੀ ਵੀਡੀਓ।
ਅੱਛੀ ਐਕਟਿੰਗ ਕੀਤੀ ਵੀਰ ਉਹਨਾਂ ਨੇ ਸਾਡਿਆਂ ਨੇ। ਠੀਕ ਹੈ।
ਬਹੁਤ ਅੱਛੀ ਲੱਗੀ ਵੀਡੀਓ। ਅਗਰ ਇਹ ਵੀਡੀਓ ਸਾਡੇ ਵੀਰਾਂ ਭੈਣਾਂ ਨੂੰ ਪਸੰਦ ਆਈ ਤੇ ਆਪਾਂ ਇਹਦੀ ਹੋਰ ਵੀ ਬਹੁਤ ਸਾਰੀ ਵੀਡੀਓਜ਼ ਨੇ, ਉਹ ਆਪਣੇ ਵੀਰਾਂ ਭੈਣਾਂ ਨਾਲ ਸਾਂਝੀ ਕਰਾਂਗੇ। ਬਾਕੀ ਕਮੈਂਟ 'ਚ ਆਪਣੇ ਵਿਚਾਰ ਲਾਜ਼ਮੀ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਆਪਣਾ ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।